ਪਾਣੀ ਨਾ ਤੁਹਾਨੂੰ ਮਰੀਏ ਕਿ ਬੈਗ ਇਸ ਪਾਣੀ ਮਾਰਨ ਦਾ ਮਤਲਬ ਹੈ ਕਿ ਇੱਥੇ ਮੁੱਢੀ ਮਾਰਨ ਦਾ ਕਿ ਫਿਰ ਗੱਡੀ ਫਿਰ ਬਰਾਬਰ ਗੱਡੀ ਲਾਉਂਗਾ ਲਾਉਂਗਾ ਬਲਾਕ ਬੰਦੇ ਵਲਾ ਕੇ ਲੈਣੇ ਲੈ ਛੋਟਾ ਸਾਨ ਦਾ ਕੁੜਾ ਭਾਜੀ ਇੱਕ ਮਿੰਟ ਗੱਡੀ ਰੋਕ ਲਓ ਮੇਰੀ ਗੱਡੀ ਮੁੜ ਜੂਗੀ ਤੁਸੀਂ ਮੋੜ ਲਿਓ ਭਾਜੀ ਹੁਣ ਪੁਲਿਸ ਨੂੰ ਸੂਚਿਤ ਕਰ ਹਾਂ ਹਾਂ ਭਾਜੀ ਹੁਣੇ ਮੈਂ ਬੁਲਾ ਲੈਣੇ ਸਾਰੇ ਆ ਰਹੇ ਆ ਬੜੀ ਸਾਈਡ ਤੇ ਆ ਸਰ ਮੈਂ ਇੰਡੀਕੇਟਰ ਦਿੱਤਾ ਹੋਇਆ ਗੱਡੀ ਟਰਨ ਹੋ ਰਹੀ ਹੈ ਤੁਸੀਂ ਉੱਤੋਂ ਸਾਈਡ ਲਿਆ ਕੇ ਪਤਾ ਹੈ ਗੱਡੀ ਮੁੜ ਰਹੀ ਹੈ ਤੁਸੀਂ ਉੱਤੋਂ ਲਿਆ ਕੇ ਅੱਗੂ ਕੱਟੋਗੇ ਤਾਂ ਗੱਡੀ ਲੱਗੇਗੀ ਮੇਰਾ ਕੀ ਮੇਰੀ ਕੀ ਗਲਤੀ ਹੈ ਉੱਤੋਂ ਮਾਰਨ ਦਾ ਕੀ ਮਤਲਬ ਹੈਗਾ ਗੱਲ ਮੂੰਹ ਨਾ ਕਰੋ ਜਿਹੜੀ ਕਰਨੀ ਆ ਮਾਰਨ ਦਾ ਤਾਂ ਕੋਈ ਹੱਕ ਨਹੀਂ ਹੈਗਾ ਇਹਨਾਂ ਨੇ ਬੜੀ ਪੂਰੀ ਤਰ੍ਹਾਂ ਮਾਰਿਆ ਮੈਨੂੰ ਦੇ ਅਤਨ ਕਿਤੇ ਗੱਡੀ ਨੂੰ ਨੁਕਸਾਨ ਪਾਜੀ ਅਗਰ ਮੇਰਾ ਮੇਰੀ ਗੱਡੀ ਅੱਗੇ ਹੈ ਤੁਸੀਂ ਉੱਤੋਂ ਲੈ ਆ ਕੇ ਕਟੋਗੇ ਤੂੰ ਐਦਿ ਮੇਰੀ ਕੀ ਗਲਤੀ ਹੈਗੀ ਹੈ ਮੇਰੀ ਹੈਗੀ ਕੋਈ ਗਲਤੀ ਕੋਈ ਗਲਤੀ ਐ ਤੇ ਦੱਸੋ ਉੱਤੋਂ ਲੈ ਆ ਕੇ ਐ ਸਾਈਡ ਮਾਰੀ ਉਹਨੇ ਦੇਖ ਲੋ ਇੱਥੋਂ ਗੱਡੀ ਘਟੀ ਹੈ ਅਗਰ ਮੇਰੀ ਗਲਤੀ ਹੋ ਹਾਂ ਹਾਂ ਕਰਾਂਗੇ ਜਰੂਰ ਮੈਂ ਨਾ ਮੈਨ ਇਹ ਮਾਰਨ ਦਾ ਕੀ ਮਤਲਬ ਹੈਗਾ ਭਾਈ ਇਹ ਨਹੀਂ ਹੋਇਆ ਭਾਈ ਹੱਥ ਭਾਈ ਉਹਨਾਂ ਨੇ ਕੀਤੀ ਹੈ ਗੱਡੀ ਦੇ ਵਿੱਚ ਚਾਬੀ ਵੀ ਉਹਨਾਂ ਨੇ ਗੱਡੀ ਐ ਚਾਬੀ ਵੀ ਚਾਬੀ ਵੀ ਨਹੀਂ ਆ ਗਈ ਗੱਡੀ ਦੀ ਚਾਬੀ ਜਦੋਂ ਗੱਡੀ ਖੜੀ ਹੈ ਜਦੋਂ ਗੱਡੀ ਖੜੀ ਹੈ ਫਿਰ ਤਾਂ ਮਾਰਨ ਦੀ ਲੋੜ ਨਹੀਂ ਹੈਗੀ ਬੰਦੇ ਨੂੰ ਨਹੀਂ ਮੈਂ ਨਾਲ ਨਹੀਂ ਸੀਗਾ ਅਸੀਂ ਦੇਖ ਰਹੇ ਸੀ ਇਤਰਾਹੀ ਦੋ ਜਾਨੇ ਨੂੰ ਮਾਰ ਰਿਹਾ ਸੀ ਬੰਦੇ ਨੂੰ ਵਿਚਾਰੇ ਨੂੰ ਡਰਾਈਵਰ ਹੈ ਗੱਡੀ ਲੱਗ ਜਾਂਦੀ ਹੈ ਯਾਰ ਗੱਡੀ ਲੱਗਣ ਚ ਕੀ ਗੱਲ ਆ ਦੱਸੋ ਨਹੀਂ ਉਹ ਕਹਿੰਦੇ ਮਾਰਨ ਦਾ ਕੀ ਮਤਲਬ ਹੈ ਮਾਰਨ ਦਾ ਤਾਂ ਮਤਲਬ ਨਹੀਂ ਹੈ ਮਤਲਬ ਨਹੀਂ ਹੈ ਹੁਣ ਹੁਣ ਕਰਾਂਗਾ ਜੀ ਸ਼ਿਕਾਇਤ ਕਰਾਂਗਾ ਮੈਂ ਆਪਣੇ ਮਾਲਕ ਨੂੰ ਬੁਲਾ ਰਿਹਾ ਇੱਥੇ ਹੀ ਬੁਲਾ ਰਿਹਾ ਮਾਲਕ ਨੂੰ ਉਹ ਆਣਗੇ ਲੋਕਾਂ ਨੂੰ ਦੱਸੋ ਗੱਡੀ ਤਾਂ ਠੀਕ ਹੋ ਜੂਗੀ ਗੱਡੀ ਦੀ ਕੋਈ ਗੱਲ ਨਹੀਂ ਹੈਗੀ ਵੇਖ ਲਈ ਚਲੋ ਵਾਧਾ ਕਰੋ ਨੂੰ ਮਾਰਨ ਦੀ ਲੋੜ ਆ ਯਾਰ ਐ ਪੁੱਲ ਤੇ ਗੋਲੀ ਖੜਿਆ ਕੀ ਆ ਜਿਹੜਾ ਹੁਣ ਮਾਰਕੋਟ ਨਹੀਂ ਛੱਡ ਦੇ ਨਾ ਤੁਹਾਡੀ ਬਾਜੀ ਮਾਰਕੋਟ ਕੁਛ ਨਹੀਂ ਹੋਈ ਬਸ ਇਧਰ ਦੇਖ ਇਹ ਆ ਮੇਰੀ ਗੱਡੀ ਆ ਨੰਬਰ ਆ ਜੀ ਇਧਰੋਂ ਮੈਂ ਯੂ-ਟਰਨ ਘੁਮਾ ਰਿਆ ਸੀਗਾ ਲੈਫਟ ਰਾਈਟ ਇਹਦੀ ਮੇਰੀ ਆਈ ਕੰਟੈਕਟ ਵੀ ਹੋਇਆ ਕਿ ਮੇਰੀ ਗੱਡੀ ਅੱਧੀ ਟਾਨ ਹੋਈ ਹੋਈ ਆ ਤੋ ਦੋ ਮਿੰਟ ਸਲੋ ਕਰ ਲੈ ਇਹਦੀ ਆਈ ਕੰਟੈਕਟ ਵੀ ਇੰਡੀਕੇਟਰ ਵੀ ਆਨ ਆ ਮੇਰੇ ਇਹਨੇ ਫੇਰ ਨਹੀਂ ਗੱਡੀ ਸਲੋ ਕੀਤੀ ਮੇਰੀ ਗੱਡੀ ਐ ਘੁੰਮ ਰਹੀ ਆ ਦੇਖੋ ਅੱਧੀ ਐ ਘੁੰਮ ਰਹੀ ਆ ਇਨੇ ਬਰਾਬਰ ਨਾਲ ਲਾ ਕੇ ਘੁੰਮਾਤੀ ਆਪਣੀ ਮੈਂ ਉੱਪਰੋਂ ਘੁਮਾ ਰਿਆਂ ਉੱਤੋਂ ਰੇਸ ਦੇਤੀ ਅੱਛਾ ਮੈਂ ਇਸ਼ਾਰਾ ਵੀ ਦੇ ਰਿਆਂ ਰੁਕ ਜਾ ਮੇਰੀ ਗੱਡੀ ਕੋ ਘੁਮਰੀਆ ਦਿੱਤਾ ਹੁਣ ਯੂ-ਟਰਨ ਘੁੰਮ ਰਿਆਂ ਇਹਨੇ ਇਧਰਲੇ ਪਾਸੇ ਘੁਮਾਤੀ ਨਾਲ ਦੇ ਨਾਲ ਹੀ ਹੁਣ ਮੇਰੀ ਗੱਡੀ ਆ ਘੁਮਰੀ ਆ ਲੱਗ ਨਹੀਂ ਲੱਗਨੀ ਉਹ ਨਾਲ ਇਹਨੂੰ ਮੈਂ ਇਸ਼ਾਰਾ ਵੀ ਦਿੱਤਾ ਰੁਕ ਜਾ ਇੱਕ ਮਿੰਟ ਆ ਦੇਖੋ ਗੱਡੀ ਦਾ ਹਾਲ ਬਹੁਤ ਨੁਕਸਾਨ ਹੋਇਆ ਸੀ ਨਵੀਂ ਗੱਡੀ ਆ ਮੇਰੀ ਦੋਨੋਂ ਟਾਕੀਆਂ ਭੰਤੀਆਂ ਇਹ ਮਾਰਨ ਫਿਰ ਗੱਡੀ ਇੱਥੇ ਮੁੱਟੀ ਮਾਰ ਫਿਰ ਗੱਡੀ ਫਿਰ ਬਰਾਬਰ ਗੱਡੀ ਜਾਊਗਾ ਜਾਊਗਾ ਬਲਾਕ ਬੰਦੇ ਬਲਾਕ ਦੇ ਨਾਲ ਨਹੀਂ ਇਹ ਇਸ ਤਰ੍ਹਾਂ ਸਾਡੇ ਬਣਾ ਦੇ